ਦੇ ਵਿਕਾਸ ਪ੍ਰੋਜੈਕਟ ਜੋ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਸਨ ਉਹਨਾਂ ਨੂੰ ਮੁਕੰਮਲ ਕੀਤਾ ਗਿਆ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਉਸ ਦਾ ਉਦਘਾਟਨ ਕੀਤਾ ਗਿਆ ਹੈ ਹੁਣ ਮੈਂ ਨਾਲ ਹੀ ਬੇਨਤੀ ਕਰਾਂਗਾ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਅੱਜ ਦੇ ਇਸ ਮੁਬਾਰਕ ਮੌਕੇ ਉਹ ਪੰਜਾਬ ਵਾਸੀਆਂ ਨੂੰ ਸੰਬੋਧਨ ਕਰਨਗੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਹੁਤ ਬਹੁਤ ਦਿਲੋਂ ਧੰਨਵਾਦ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਪਵੰਤੇ ਪਵਿੱਤਰ ਧਰਤੀ ਸ਼ਹੀਦਾਂ ਦੀ ਧਰਤੀ ਗੁਰੂਆਂ ਦੀ ਧਰਤੀ ਸ੍ਰੀ ਅਮਰਸਰ ਸਾਹਿਬ ਸਭ ਤੋਂ ਪਹਿਲਾਂ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾਂ ਪੈਣਾ ਛੋਟੇ ਬੱਚੇ ਮੀਡੀਆ ਤੋਂ ਕਰਮਚਾਰੀ ਸਰਕਾਰੀ ਮਲਾਜ਼ਮ ਪ੍ਰਸ਼ਾਸਨ ਪੁਲਿਸ ਮਲਾਜ਼ਮ ਪੁਲਿਸ ਪ੍ਰਸ਼ਾਸਨ ਸਭ ਤੋਂ ਪਹਿਲਾਂ ਫਤਿਹ ਦੀ ਝਾਂਜ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਪਹਿਲੀ ਵਾਰ ਮੈਂ ਇਸ ਐਡੀਟੋਰੀਅਮ ਚ ਨਹੀਂ ਆਇਆ ਸਰਕਾਰ ਬਣਨ ਤੋਂ ਬਾਅਦ ਅਣਗਿਣਤ ਵਾਰ ਇੱਥੇ ਪਹੁੰਚੇ ਹਾਂ ਔਰ ਕੋਈ ਨਾ ਕੋਈ ਵਿਕਾਸ ਦੇ ਕੰਮ ਵਾਸਤੇ ਇੱਥੇ ਆਉਨੇ ਆ ਕਦੇ ਆਂਗਣਵਾੜੀ ਵਰਕਰਾਂ ਲਈ ਕੋਈ ਸਕੀਮ ਹੈ ਕਦੇ ਸਾਡੇ ਦਲਿਤ ਸਮਾਜ ਨੂੰ ਕਰਜ਼ੇ ਮਾਫ਼ੀਆਂ ਜਾਂ ਜ਼ਮੀਨਾਂ ਦਾ ਜਿਹੜਾ مشترਕਾ ਖਾਤਿਆਂ ਸੰਬੰਧੀ ਇੱਕ ਵਾਰੀ ਇੱਥੇ ਬੜਾ ਵੱਡਾ ਫੰਕਸ਼ਨ ਕੀਤਾ ਸੀ ਕਦੇ ਯੂਨੀਵਰਸਿਟੀ ਦੇ ਅਕਾਦਮਿਕ ਪ੍ਰੋਗਰਾਮਾਂ 'ਚ ਹਿੱਸਾ ਲੈਣ ਲਈ ਇੱਥੇ ਪਹੁੰਚਦੇ ਇੱਕ ਅੰਮ੍ਰਿਤਸਰ ਸਾਹਿਬ ਦਾ ਇਹ ਐਟੋਰੀਅਮ ਹੋ ਗਿਆ ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਐਟੋਰੀਅਮ ਹੋ ਗਿਆ ਇੱਕ ਚੰਡੀਗੜ੍ਹ ਦੇ ਵਿੱਚ ਮਿਊਸਪਲ ਭਵਨ ਪੰਜਾਬ ਜਿੱਥੇ ਕਿ ਜ਼ਿਆਦਾਤਰ ਨਿਯੁਕਤੀ ਪੱਤਰ ਬੰਡੇ ਜਾਂਦੇ ਆ ਜਿਹੜੀਆਂ ਸਰਕਾਰੀ ਨੌਕਰੀਆਂ ਮਿਲਦੀਆਂ ਜਾਂ ਫਿਰ ਜੇ ਜ਼ਿਆਦਾ ਗਿਣਤੀ ਹੋਵੇ ਫਿਰ ਟੈਗੋਰ ਥੀਏਟਰ ਸੋ ਇਸ ਤਰ੍ਹਾਂ ਦੇ ਫੰਕਸ਼ਨ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਹੋਣੇ ਬੰਦ ਹੋ ਗਏ ਸੀ ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਕੋਲ ਤਜਰਬਾ ਹੈ ਉਹ ਵੀ ਸ਼ਾਇਦ ਨਾ ਦੱਸ ਸਕਣ ਕਿ ਆਖਰੀ ਵਾਰੀ ਵਿਕਾਸ ਦੇ ਕੰਮਾਂ ਸੰਬੰਧੀ ਪ੍ਰੋਗਰਾਮ ਕਦੋਂ ਕੋਏ ਸੀਗੇ ਕਿਉਂਕਿ ਸਾਨੂੰ ਦੂਜੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਹੋਰ ਹੀ ਕੰਮਾਂ ਤੇ ਲਾ ਲਿਆ ਸੀ ਸਾਨੂੰ ਵਿਕਾਸ ਤਾਂ ਸਾਨੂੰ ਭੁਲਾਈ ਦਿੱਤਾ ਸੀਗਾ ਤੇ ਉਹਨਾਂ ਨੂੰ ਲੋੜ ਵੀ ਨਹੀਂ ਪੈਂਦੀ ਸੀ ਵਿਕਾਸ ਕਰਨ ਦੀ ਕਿਉਂਕਿ 5 ਸਾਲਾਂ ਬਾਅਦ ਆਟੋਮੈਟਿਕਲੀ ਵਾਰੀ ਆ ਜਾਂਦੀ ਸੀ ਲੋਕ ਜਾਣ ਕਿੱਥੇ ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲ ਦੂਜੇ ਤੋਂ ਪਹਿਲੇ ਨਾਲੋਂ ਵੱਧ ਦੁਖੀ ਹੋ ਕੇ ਫਿਰ ਪਹਿਲੇ ਕੋਲ ਵੀ ਸ਼ਾਇਦ ਇਹ ਠੀਕ ਹੋ ਗਿਆ ਹੋਵੇ 5 ਸਾਲਾਂ 'ਚ ਸੋ ਉਹਨਾਂ ਨੂੰ ਵੀ ਪਤਾ ਸੀ ਜਾਣਗੇ ਕਿੱਥੇ ਪੇਡਾ ਵਾਂਗੂ ਹੱਕੀ ਤੁਰੇ ਫਿਰਦੇ ਸੀ ਬੱਕਰੀਆਂ ਵਾਂਗੂ ਹੱਕੀ ਤੁਰੇ ਕਦੇ ਇੱਧਰ ਲੱਗੇ ਕਦੇ ਇੱਧਰ ਲੱਗੇ ਹੋਰ ਕੋਈ ਫੰਕਸ਼ਨ ਹੀ ਨਹੀਂ ਹੁੰਦਾ ਸੀ 55000 ਲਗਭਗ 55000 55000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਬੇਟਾ ਆ ਤੁਹਾਡੇ ਸਾਹਮਣੇ ਖੜਾ 55000 ਬਹੁਤ ਸਾਰੀਆਂ ਨੌਕਰੀਆਂ ਤੁਹਾਡੇ ਪਿੰਡਾਂ ਚ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ ਕੋਈ ਨਾ ਕੋਈ ਨੌਕਰੀ ਮਿਲੀ ਹੋਣੀ ਕਿਸੇ ਦੇ ਪੁੱਤ ਨੂੰ ਕਿਸੇ ਦੇ ਭਤੀਜੇ ਨੂੰ ਕਿਸੇ ਦੀ ਬੇਟੀ ਨੂੰ ਕੋਈ ਹੱਥ ਖੜਾ ਕਰਕੇ ਕਹਦੇ ਪੰਜਾਬ 'ਚੋਂ ਕਿ 1 ਰੁਪਿਆ ਲੱਗਿਆ ਹੋਵੇ ਜੀ ਤੁਹਾਡੇ ਤੁਹਾਡੇ ਨੂੰ ਤੁਹਾਡੇ ਮਿਲੀ ਨੌਕਰੀ ਤਿੰਨ ਨੌਕਰੀਆਂ ਮਿਲੀਆਂ ਘਰ 'ਚ ਕੋਈ 1 ਰੁਪਿਆ ਤਾਂ ਨਹੀਂ ਲੱਗਿਆ ਕੋਈ ਸ਼ਿਫਾਰਿਸ਼ ਕਿਸੇ ਦੀ ਲਾਉਣੀ ਪਈ ਤਿੰਨ ਤਿੰਨ ਨੌਕਰੀਆਂ ਕਿ ਘਰ 'ਚ ਮਿਲੀਆਂ ਨੇ ਇਹ ਇਦੋਂ ਪਹਿਲਾਂ ਕਦੇ ਸੋਚਿਆ ਸੀ ਇਦਾਂ ਇਸ ਤੋਂ ਪਹਿਲਾਂ ਤਾਂ ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਸਾਡੇ ਸਰਕਾਰੀ ਨੌਕਰੀ ਤਾਂ ਬਿਲਕੁਲ ਹੀ ਨਹੀਂ ਸੋਚ ਸਕਦੇ ਸੀ ਉਹ ਤਾਂ ਸੁਪਨਾ ਹੀ ਹੋ ਗਈ ਸੀ ਬਤਰਾ ਪੰਜਾਬ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ ਇੱਕ ਵਾਰੀ ਤੁਸੀਂ ਐਮਐਲਏ ਬਣ ਗਏ ਪਹਿਲੀ ਵਾਰ ਤੁਹਾਨੂੰ 75000 ਰੁਪਏ ਪੈਨਸ਼ਨ ਮਿਲੇਗੀ ਜੀ ਮਹੀਨੇ ਦੀ ਜੇ ਦੂਜੀ ਵਾਰੀ ਬਣ ਗਏ 60000 ਰੁਪਇਆ ਚ ਹੋਰ ਵਧਾ ਲਓ ਜੀ ਤੀਜੀ ਵਾਰੀ ਬਣ ਗਏ 60 ਹੋਰ ਵਧਾਈ ਚੱਲੋ ਜੀ ਕਈ ਜਣੇ ਐਦਾਂ ਦੇ ਸੀਗੇ ਪੰਜ ਪੰਜ ਵਾਰੀ ਬਣ ਗਏ ਛੇਵੀਂ ਵਾਰੀ ਪਾਰਟੀ ਨੇ ਟਿਕਟਰੀ ਨਹੀਂ ਦਿੱਤੀ ਜਾਂ ਫਿਰ ਹਾਰ ਗਏ ਪਰ ਲਾਓ 75 ਪਲੱਸ 4 240000 ਤੇ 75 ਲਾ ਲਓ ਜੀ ਮਤਲਬ 2.3 ਲੱਖ ਪੈਨਸ਼ਨ ਮਿਲੂਗੀ ਜਿੱਕੱਲੀ ਕਈ ਸਾਥ-ਸਾਥ ਵਾਲੇ ਵੀ ਸੀਗੇ ਕਈਆਂ ਨੂੰ ਹਾਰਨ 'ਚ ਫਾਇਦਾ ਸੀ ਕਿਉਂਕਿ ਤਨਖਾਹ ਘੱਟ ਹੈ ਜੇ ਤਨਖਾਹ ਰਹੂਗੀ ਉਹਨਾਂ 'ਚ ਬੈਂਚਨ ਨਹੀਂ ਮਿਲਦੀ ਨਾ ਜੇ ਹਾਰ ਜਿਓਂ ਇਹ ਵੱਧ ਮਿਲਦੇ ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਾਂ 'ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ ਇੱਕ ਵਾਰੀ ਲੈਣੀ ਹੈ ਮੈਂ ਕਿਹਾ ਲਾਓ ਨਿਮਇਕ ਤੇ ਵੀ ਕਟਾ ਫੇਰਨ ਲੱਗਿਆ ਕਿਉਂਕਿ ਜਦੋਂ ਵੋਟਾਂ ਮੰਗਣਾ ਉਹਦੇ ਤੋਂ ਕਹਿੰਦੇ ਰਾਜ ਨਹੀਂ ਸੇਵਾ ਸੇਵਾ ਕਰਨ ਦਾ ਮੌਕਾ ਦਿਓ ਤੁਸੀਂ ਮੈਨੂੰ ਦੱਸੋ ਸੇਵਾ ਦੀ ਪੈਨਸ਼ਨ ਹੁੰਦੀ ਹੈ ਆ ਪਿੰਗਲਵਾੜੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ ਇਹ ਕੋਈ ਪੈਨਸ਼ਨ ਲੈਂਦੇ ਆਪਾਂ ਤੋਂ ਹਾਂ ਕੋਈ ਦਾਨ ਕਰ ਦਿੰਦਾ ਕੋਈ ਆਪਣੇ ਦਸਬੰਦ ਕੱਢ ਲੈਂਦਾ ਉਹ ਲੱਗ ਗੱਲ ਉਹ ਤਾਂ ਪੱਕਾ ਐ ਲੈੰਦੇ ਸੀਗੇ ਅੱਛਾ ਨਾਲ ਕੱਲਾ ਇਹ ਵੀ ਨਹੀਂ ਇਲਾਜ ਵੀ ਫਰੀ ਸਾਰ ਕੱਲਾ ਇਹ ਵੀ ਨਹੀਂ ਗੱਡੀਆਂ ਤੇਲ ਵੀ ਕੱਲਾ ਇਹ ਵੀ ਨਹੀਂ ਦਿੱਲੀ ਪੰਜਾਬ ਜਿੱਥੇ ਵੀ ਜਾਣਾ ਚੰਡੀਗੜ੍ਹ ਰਹਿਸ਼ ਵੀ ਫਰੀ ਐ ਕਮਰਾ ਕਮਰੇ ਦੇ ਪੈਸੇ ਵੀ ਨਹੀਂ ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ ਇਹ ਤਾਂ ਸਭ ਐ ਦਾ ਹੱਥ ਹੀ ਘੜੇ ਕਰ ਲਿਆ ਸੀ ਸਭ ਤੋਂ ਪਹਿਲਾਂ ਤਾਂ ਉਹ ਕੀਤਾ ਜੀ ਫਿਰ ਉਸ ਤੋਂ ਬਾਅਦ ਕਾਗਜ਼ ਕਢਾਏ ਆ ਟੋਲ ਪਲਾਜੇ ਜਿਹੜੇ ਨੇ ਇਹ ਦੱਸੋ ਕਰ ਕਿੰਨਾ ਕਿੰਨਾ ਚਿਰ ਹੋ ਗਿਆ ਕੋਈ 1.5 ਸਾਲ ਤਹਾਂ ਚੱਲ ਗਿਆ ਜੀ ਕਿਸੇ ਨੂੰ ਮਿਆਦ ਖਤਮ ਹੋਈ ਨੂੰ 2-2 ਸਾਲ ਹੋ ਗਏ ਇਹ ਕਿਉਂ ਚੱਲੀ ਜਾਂਦੇ ਨਹੀਂ ਬੱਸ ਜੀ ਕਿਸੇ ਨੇ ਪੁੱਛਿਆ ਨਹੀਂ ਮੰਤਰੀ ਸਾਹਿਬ ਤੁਹਾਡੇ ਪਤਾ ਹੀ ਹੈ ਜੀ ਉਧਰ ਕੀ ਟਮਟ ਹੈਗੀ ਸੀ ਜੀ 17 ਟੋਲ ਪਲਾਜੇ ਬੰਦ ਕੀਤੇ ਐ 64 ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ 'ਚ ਪੰਜਾਬੀਆਂ ਦਾ 17 ਕੀਤੇ ਦੋ ਤਿੰਨ ਹਜੇ ਆਉਣ ਵਾਲੇ ਨੇ ਬਸ ਲੁੱਟੀ ਜਾਓ ਕਿਹੜਾ ਆਪਾ ਪੁੱਛਦੇ ਆ ਆਪਾਂ ਕਿਸੇ ਨੂੰ ਬਾਈ ਕਿੰਨਾ ਇਧਰ ਚੱਲੂਗਾ ਨਾਲੇ ਪੈਸੇ ਵਧਾਈ ਜਾਂਦੇ ਆ ਨਾਲੇ ਦਿਨ ਵਧਾਈ ਜਾਂਦੇ ਆ ਕੋਈ ਪਤਾ ਹੀ ਨਾ ਦਾ ਫੇਰ ਅਫਸਰਾਂ ਨੂੰ ਬੁਲਾਇਆ ਬਿਜਲੀ 600 ਯੂਨਿਟ ਦੇਣੀ ਹੈ ਦੋ ਮਹੀਨਿਆਂ ਦਾ ਬਾਅਦ ਬਿਲਾਉਂਦਾ 3300 ਪਰ ਮੰਥ ਯਾਨੀ ਕਿ 600 ਜੁਨਟ ਬਿਜਲੀ ਫਰੀ ਦੇਣੀ ਹੈ ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਦੇ ਕੋਲ ਇੱਕ ਪੀਲਾ ਕਾਰਡ ਚਾਹੀਦਾ ਹੈ ਉਹਦੇ ਕੋਲ ਨੀਲਾ ਕਾਰਡ ਚਾਹੀਦਾ ਹੈ ਜੀਨੇ 600 ਤੋਂ ਘੱਟ ਰੱਖ ਲਿਆ ਮੀਟਰ ਆਪਦਾ ਉਹਨੂੰ ਬਿਜਲੀ ਫਰੀ ਆਊਗੀ ਇਸ ਵਕਤ 87 ਤੋਂ 88% ਪੰਜਾਬ ਨੂੰ ਬਿਜਲੀ ਫਰੀ ਮਿਲਦੀ ਹੈ ਜੀ ਫੇਰ ਅਗਲੇ ਦਿਨ ਕੀਤਾ ਵੀ ਆ ਖੇਤਾਂ ਵਾਲੀ ਕੱਢੋ ਕਰਾਂ ਖੇਤਾਂਾਂ ਵਾਲੀ ਬਿਜਲੀ ਪਹਿਲੀ ਗੱਲ ਤਾਂ ਦੁਨੀਆ ਭਰ ਦੇ ਦਫ਼ਤਰ ਅਮਰੀਕਾ ਚਲ ਜਾਓ ਕੈਨੇਡਾ ਚਲ ਜਾਓ ਨਿਊਜ਼ੀਲੈਂਡ ਹਾਲ ਡੈਮ ਬੈਲਜੀਅਮ ਫਰਾਂਸ ਜਰਮਨੀ ਇਟਲੀ ਜਿੱਥੇ ਮਰਜ਼ੀ ਚਲ ਜਾਓ ਦੁਨੀਆ 'ਚ ਦਫ਼ਤਰ 9 ਤੋਂ 5 ਲੱਗਦੀ ਹੈ ਜੀ ਆ ਕਿਸਾਨਾਂ ਵਾਲਾ ਦਫ਼ਤਰ ਪਤਾ ਨਹੀਂ ਰਾਤ ਨੂੰ 2:00 ਵਜੇ ਆਉਂ ਕਹਿੰਦੇ ਲੇਟ ਉੱਥੇ ਸੱਪਾਂ ਦੀਆਂ ਸੇੜੀਆਂ ਮਿੱਧੀ ਜਾਂਦੇ ਦੋ ਘੰਟੇ ਪਹਿਲਾਂ ਜਾ ਕੇ ਬਹਿ ਜਾਂਦੇ ਮੱਛਰ ਖਾ ਜਾਂਦਾ ਫਿਰ ਇਹ ਨਹੀਂ ਪੱਕਾ ਪਤਾ ਪੂਰੀ ਆਉਗੀ ਜਨਾ ਮੈਂ ਕਿਹਾ ਵੀ ਦਿਨੇ ਬਿਜਲੀ ਦੇਣੀ ਹੈ 9 ਤੋਂ 5 ਔਰ ਜੇ 9 ਤੋਂ 6 ਹੋਣੀ ਹੈ 9 ਤੋਂ 6 ਵੀ ਦੇ ਦੋ 10 ਘੰਟੇ 11 ਘੰਟੇ ਦੇ ਦੋ ਕਿ ਮੈਨੂੰ ਪਤਾ ਮੈਂ ਖੇਤੀ ਕਰਦਾ ਆਂ ਕੋਈ ਕੋਈ ਜਿਹੜਾ ਜ਼ਿੰਮੇਦਾਰ ਇੰਨਾ ਕੰਮਲਾ ਨਹੀਂ ਹੈਗਾ ਕਿ ਜੇ ਬਿਜਲੀ ਹੈਗੀ ਤੇ ਮੋਟਰ ਚਲਾਈ ਰੱਖੂਗਾ ਆਪਣੀਆਂ ਬੱਟਾਂ ਤੋੜ ਲੂਗਾ ਉਹ ਉਹ ਇੱਕ ਵਾਰੀ ਭਰ ਲੂਗਾ 11 ਘੰਟਿਆਂ ਚ ਉਸ ਤੋਂ ਬਾਅਦ ਦੋ ਦਿਨ ਤਾਂ ਚਲਾਉਂਦਾ ਹੀ ਨਹੀਂ ਉਹ ਕਿਉਂਕਿ ਇੱਕ ਵਾਰੀ ਭਰ ਗਈ ਤੀਜੇ ਦਿਨ ਚਲਾਊਗਾ ਤੇ ਜੇ ਆਪਾਂ ਹਫਤੇ ਚ ਚਾਰ ਵਾਰੀ ਬਿਜਲੀ ਦਿੱਤੀ 44 ਘੰਟੇ ਨੇ 11-11 ਘੰਟੇ ਤੇ ਜੇ 8-8 ਘੰਟੇ ਟੁੱਟਮੀ ਦਿੱਤੀ ਤਾਂ 56 ਘੰਟੇ ਨੇ ਤੇ ਨਾਲੇ ਤਾਂ 12 ਘੰਟੇ ਬਚਦੇ ਨੇ ਤੇ ਨਾਲੇ ਉਹ ਬਿਜਲੀ ਬਚਦੀ ਐ ਥੱਲੋਂ ਪਾਣੀ ਕੱਟ ਕਰਦਾ ਉਹ ਉਸੇ ਹਿਸਾਬ ਨਾਲੀ ਨਹੀਂ ਤਾਂ ਰੋਜ਼ ਉਸੇ ਕੈਰੇਜ ਦੁਬਾਰੇ ਲਾਉਣਾ ਪੈਂਦਾ ਜਦੋਂ ਅੱਧਾ ਕੈਰਾ ਰਹਿ ਗਿਆ ਜੀ ਦਿਨੇ ਬਿਜਲੀ ਕੀਤੀ ਜੀ ਆਉਂਦੀ ਇਹਨਾਂ ਦਿਨੇ ਬਿਜਲੀ ਫੇਰ ਮੈਂ ਕਿਹਾ ਜੀ ਬਾਕੀ ਬਾਕੀ ਪੰਜਾਬ ਦੀਆਂ ਕੱਸੀਆਂ ਬਾਅਦ ਲੱਭਾਂਗੇ ਪਹਿਲੇ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜੀ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਜਦੋਂ ਮੱਝਾਂ ਮੋਝਾਂ ਲੈ ਕੇ ਜਾਂਦੇ ਚਾਰਨ ਕੱਸੀਆਂ ਚ ਨਾਉਂਦੇ ਰਹੇ ਹਾਂ ਮਾਵਾ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਨੇ ਹੁੰਦੇ ਸੀ ਉਹ ਕੱਸੀਆਂ ਕਿੱਥੇ ਨੇ ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ ਮੈਂ ਕਿਹਾ ਲੱਭੋ ਫਿਰ ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ ਅੱਜ 3 ਸਾਲਾਂ 'ਚ 3.5 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ ਉਹਦੇ ਨਾਲ ਕੀ ਹੋਊਗਾ ਜੀ ਉਹਦੇ ਨਾਮ ਬਿਜਲੀ ਕੱਟ ਫੁਕੂਗੀ ਥੱਲੋਂ ਕੱਟ ਪਾਣੀ ਨਿਕਲੂਗਾ ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਜਿਹੜੇ ਗੁਰੂ ਸਾਹਿਬ ਬਚਨ ਕਰ ਗਏ ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਗੇ ਥੋੜੇ ਬਹੁਤ ਪਾਣੀ ਤਾਂ ਆ ਜੂਗਾ ਜੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾ ਮਨ ਜਾਣਾ ਹੈ ਕਿ ਨਹੀਂ ਫਿਰ ਉਸ ਤੋਂ ਬਾਅਦ 2018 ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਨੇ ਹਰ ਜਾਣ ਕੇ ਹੈਰਾਨੀ ਹੋਊਗੀ 18 ਦੀ ਗੱਲ ਹੈ ਪੰਜਾਬ ਨੰਬਰ ਬੰਨ ਤੇ ਸੀ 14 ਮੌਤਾਂ ਰੋਜ਼ ਦਿਨ ਹਰ ਰੋਜ਼ 14 ਮੌਤਾਂ ਔਨ ਦਾ ਸਪੌਟ ਮੌਕੇ ਤੇ 18 ਦੀ ਗੱਲ ਕਰਦਾ ਹਾਂ ਹੁਣ ਤਾਂ 16 17 ਦੇ ਜਾ ਬੜੀ ਹੋਣੀ ਗੱਲ ਚਲੋ 14 ਦੇ ਹਿਸਾਬ ਨਾਲ ਲਾ ਲਓ 14 ਨੂੰ ਕਰੋ ਮਹੀਨੇ ਨਾ ਕੋਣਾਂ 422 422 ਨੂੰ ਕਰੋ 12 ਨਾਲ 52 5300 ਬੰਦਾ ਸੜਕ ਤੇ ਮਰ ਜਾਂਦਾ ਸੀ ਜਿਹੜੇ ਬਾਹਾਂ ਚ ਜ਼ਖਮੀ ਜ਼ਖਮਾਂ ਦੀ ਤਾਬ ਨਾ ਚਲਦੇ ਹੋਏ ਮਰ ਗਏ ਹੋਰ 5-6000 ਤੇ 6000 ਤੇ ਪਹੁੰਚ ਜਾਂਦਾ ਸੀ ਮੈਂ ਕਿਹਾ ਵੀ ਇੱਕ ਪੁਲਿਸ ਬਣਾਉਨੇ ਆ ਉਹਨੂੰ ਗੱਡੀਆਂ ਲੈ ਕੇ ਦੇੰਨੇ ਆ ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ ਟਰੱਕ ਖੜਾ ਹੈ ਖਰਾਬ ਹੋਇਆ ਟ੍ਰੱਕ ਹੈਗਾ ਜੈਪੁਰ ਦਾ ਉਹ ਜੈਪੁਰ ਤੋਂ ਆਊਗਾ ਮਾਲਕ ਫੇਰ ਕਿਤੇ ਠੀਕ ਕਰਾਉਣਗੇ ਫੇਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ ਪਹਿਲੀ ਆਪਾਂ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ ਬਾਕੀ ਲੰਗੀ ਜਾਣ ਨਹੀਂ ਤਾਂ ਕਿ ਇਹ ਟਰੱਕ ਦੇ ਥੱਲੇ ਕਾਰ ਵੜ ਗਈ ਸਾਰਾ ਟੱਬਰ ਖਤਮ ਆਪਾਂ ਬੁਧੀਰੀ ਕਬਣਾ ਸੁਣਦੇ ਰਹੇ ਆਂ ਇਦਾਂ ਐਸਐਸਐਫ ਬਣਾਈ ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ 5000 ਤੋਂ ਵੱਧ ਮੁੰਡੇ ਕੁੜੀਆਂ ਨੂੰ ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸਐਸਐਫ ਕਰਕੇ ਪੰਜਾਬ ਦੇ ਵਿੱਚ 48% ਮੌਤਾਂ ਘਟ ਗਈਆਂ ਜੀ 48% ਹਣ ਹੋਈਆਂ ਮੌਤਾਂ ਹੀ ਨਹੀਂ ਸੜਕ ਤੇ ਤਾਂ ਕੀ ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ ਹਾਂ ਇੱਕ ਹੋਰ ਅੰਕੜਾ 48% ਮੌਤਾਂ ਘਟ ਗਈਆਂ ਪਰ ਜ਼ਖਮੀਆਂ ਦੀ ਗਿਣਤੀ ਤਿੰਨ ਤੋਂ ਚਾਰ ਗੁਣਾ ਵੱਧ ਗਈ ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ ਉਹਨਾਂ ਦੀ ਗਿਣਤੀ ਹੋਣ ਜ਼ਖਮੀਆਂ 'ਚ ਹੋਣ ਲੱਗੀ ਹੁਣ ਤਾਂ ਥੋੜੀ ਜਿਹੀ ਖਰੋਚ ਵੀ ਆ ਜੇ ਉਹਨੂੰ ਜ਼ਖਮੀ 'ਚ ਲਿਖ ਲੈਂਦੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ ਕੱਲਾ ਇਹ ਨਹੀਂ ਕਿ ਜਾਨ ਬਚ ਗਈ ਕਰੋੜਾਂ ਰੁਪਈਆ ਸੋਨੇ ਦੇ ਗਹਿਣੇ ਹੋਰ ਕੀਮਤੀ ਸਮਾਨ ਉਹ ਵੀ ਉਹਨਾਂ ਨੂੰ ਵਾਪਸ ਕਰੇ ਮੋੜ ਕੇ ਆਏ ਆ ਜੀ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ ਹੈ ਮੇਰਾ ਬਟੂਆ ਕਿੱਥੇ ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੋ ਉਹ ਜੋ ਸੋਨੇ ਦੇ ਗਹਿਣੇ ਨੇ ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਹ ਤਾਂ ਉਹ ਵੀ ਘਰੇ ਵਾਪਸ ਕਰਕੇ ਆਏ ਜੁਨਾ ਇਹ ਪੰਜਾਬ ਸਿਰਫ ਇੱਕੋ ਇੱਕ ਇਹ ਹੈ ਜਾਂ ਸੂਬਾ ਹੈ ਜਿੱਥੇ ਐਸਐਸਐਫ ਹੈ ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ ਮੈਂ ਕਹਾਂ ਦੱਸਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਸ ਤਾਂ ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ ਦੱਸ ਦਾਂਗੇ ਜੀ ਤੁਸੀਂ ਸਾਨੂੰ ਟ੍ਰੇਨਿੰਗ ਚਾਤੋ ਲੈ ਲਓ ਅਸੀਂ ਟ੍ਰੇਨਿੰਗ ਦੇ ਦਾਂਗੇ। ਤੋਂ ਬੰਦਰ ਨੀਅਤ ਚਾਹੀਦੀ ਐ। ਮੇਰੇ ਕੋਲ ਕੁੜੀਆਂ ਆਈਆਂ। ਯੰਗ ਕੁੜੀਆਂ ਆਈਆਂ ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਆਂ। ਅੱਗ ਬਜਾਉ ਜਿਹੜਾ ਡਿਪਾਰਟਮੈਂਟ ਐ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਣੀ ਆਂ। ਪਰ ਸੱਠੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਐ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਈਆਂ। ਈ ਗੱਲ ਹੋ ਗਈ ਦੱਸੋ ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ 60 ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ ਉਹਨੇ ਚਿਰਚੀ ਪੌੜੀਆਂ ਸੀ ਚੜਨੀਆਂ ਨੇ ਉਹਨੇ ਚਿਰਚੀ ਪੌੜੀਆਂ ਉਹਨਾਂ ਨੇ ਚੜਨੀਆਂ ਨੇ ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ ਕੁੜੀਆਂ ਦੇ ਹੋਰ ਨੇ ਮੈਂ ਅਫਸਰ ਬੁਲਾਏ ਕਹਿੰਦੇ ਹਾਂਜੀ ਮੈਂ ਕਿਹਾ ਵੀ ਇਹ ਕੀ ਰੂਲ ਨੇ ਬਹੁ ਜੀਗਾਂ ਨੂੰ ਕਿਸ ਨੇ ਦੇਖਿਆ ਹੀ ਨਹੀਂ ਜੀ ਮੈਂ ਕਹਿੰਨ ਠੀਕ ਕਰੋ 40 ਕਿਲੋ ਉਹਦਾ ਭਾਰ ਕੀਤਾ ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ ਜੇ ਕੁਝ ਕਰਨਾ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਜੇ ਕੁਝ ਨੀਅਤ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਇਹ ਤਾਂ ਮੈਂ ਇੰਨੇ ਕੁ ਗਿਣਾਏ ਨੇ ਅਜੇ ਹੋਰ ਦੇਖੋ ਇਸ ਤੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ ਭੜਕਾਇਆ ਵੀ ਵੋਟਾਂ ਲਈਆਂ ਤੇ ਮੇਰੇ ਕੋਲੇ ਇੱਕ ਮੰਗ ਹੈ ਜੀ ਆਈ ਮੈਨੂੰ ਇੰਨੀ ਮਤਲਬ ਮੈਂ ਕੀ ਕਹਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਘਰੇ ਲੈ ਕੇ ਜਾਂਦੇ ਆ ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀਗਾ ਜੀ। ਉਹ ਗੱਡੀ ਤੇ। ਉਹ ਕਹਿੰਦੇ ਭਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ। ਮੈਂ ਅਫਸਰਨ ਬੁਲਾਇਆ। ਕਹਿੰਦੇ ਹਾਂ ਜੀ ਕਰ ਤਾਂ ਸਕਦੇ ਆਂ ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ। ਜਿਹੜੀ ਗੱਡੀ ਚ ਗੁਰੂ ਸਾਹਿਬ ਦੇ ਚਰਨ ਪੈ ਜਾਣ। ਉਹਦੇ ਚ ਤਾਂ ਅਸੀਂ ਜੁੱਤੀ ਲਾ ਕੇ ਚੜਦੇ ਆਂ ਯਾਰ। ਉਹਨਾਂ ਤਾਂ ਅਸੀਂ ਰੋਜ਼ ਧੋਨੇ ਆ। ਉਹ ਉਹ ਤਾਂ ਅਸੀਂ ਕਿ ਕਿੜੀਆਂ ਬੋਰੀਆਂ ਲੱਦ ਲਾਂਗੇ ਯਾਰ। ਕੱਲਾ ਇਹ ਨਹੀਂ। ਜਿੰਨੇ ਵੀ ਧਰਮਿਕ ਗ੍ਰੰਥ ਨੇ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ ਪਾਲਕੀ ਵਾਲੀ ਗੱਡੀ ਆਪਾਂ ਜਾਦਾ ਲੈ ਕੇ ਜਾਂਦੇ ਆ ਉਹ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਦੇ ਕਿੰਨੇ ਕਿੰਨੇ ਸੀ ਟੈਕਸ 11 ਲੱਖ ਰੁਪਏ 11 ਲੱਖ ਰੁਪਏ ਕੀ ਹੈ ਦੱਸੋ ਜੀ ਆ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ 24 ਘੰਟੇ ਕੀ ਕਰੀ ਗਏ ਨੇ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਐਦੂ ਗਾ ਅੱਗੇ ਵਧੇ ਹੀ ਨਹੀਂ ਬਸ ਇਹਨਾਂ ਕਮਤੀ ਰਹੇ ਬਸ ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ ਫਿਰ ਵਪਾਰੀਆਂ ਕੋਲੇ ਗਏ ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ ਜਿਹੜੇ ਰੁਸ ਕੇ ਚਲੇ ਗਏ ਸੀ ਆਪਣੇ ਤੋਂ ਮੰਡੀ ਗਵਿੰਦਗੜ ਖਾਲੀ ਹੋ ਗਈ ਸੀ ਲੁਧਿਆਣਾ ਖਾਲੀ ਹੋ ਗਿਆ ਬਟਾਲਾ ਧਾਰੀਵਾਲ ਗਰਾਂਆ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ ਫਗਵਾੜਾ ਪਤਾ ਨਹੀਂ ਕਿੱਧਰ ਚਲੇ ਗਏ ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ ਹਿੱਸੇ ਮੰਗਦੇ ਸੀ ਅਸੀਂ ਉਹਨਾਂ ਨਾਲ ਗੱਲ ਕੀਤੀ ਨਾਲੇ ਨਵੇਂਆਂ ਨਾਲ ਗੱਲ ਕੀਤੀ ਵੀ ਆਓ ਯਾਰ ਆਪਾਂ ਠੀਕ ਕਰ ਲਈਏ ਪੰਜਾਬ ਨੂੰ ਆ ਗਏ ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ ਲਾ ਰਹੇ ਨੇ ਜੀ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ ਗਰਾਸੇਮ ਪੇਂਟਸ ਸਨਾਥਨ ਟੈਕਸਟਾਈਲ ਦੋ ਜਰਮਨੀ ਦੇ ਕੰਪਨੀਆਂ ਆਈਆਂ ਨੇ ਪਰ ਵੀਓ ਫ੍ਰੈਡਨਵਰਗ ਫ੍ਰੈਡਨਵਰਗ BMW ਦੇ ਸੈਂਸਰ ਬਣਾਉਂਦੀ ਹੈ ਮਰਿੰਡੇ ਕੋਲੇ ਐ ਬਰਵੀਓ ਲੈਰੇਗਾ ਕੇ ਕੋਲੇ ਐ ਆਲੇ ਦੁਆਲੇ ਦੇ ਚੱਲ 30 40 ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪ੍ਰਾਲੀ ਨਹੀਂ ਫੁਕਣ ਦਿੰਦੇ ਉਹ ਗੈਸ ਬਣਾਉਂਦੇ ਆ ਉਹਦੇ ਨਾਲ ਇੰਡੀਅਨ ਆਇਲ ਨਾਲ ਉਹਦਾ ਸੰਯੋਗ ਤੱਕ ਰਾਇਆ ਹੈ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ ਕੰਮ ਮਿਲੂਗਾ ਸਾਨੂੰ ਸਾਡੇ 3 ਪੁੱਤਾਂ ਨੂੰ ਔਰ ਨਾਲੇ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਤੋ ਸਾਨੂੰ ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਉਹ ਐ ਨਹੀਂ ਹੈਗਾ ਵੀ ਯਾਰ ਤਿੰਨ ਸਾਲਾਂ ਬਾਅਦ ਕਿਉਂ